ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਰਣਸੀਂਹ ਕੇ ਤੱਲਾ। ਇਹ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਂਦਾ ਜੀ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਰਾਉਂਡ ਗਲਾਸ ਫਾਊਂਡੇਸ਼ਨ ਨੇ ਇੱਕ ਬੀੜਾ ਚੁੱਕਿਆ ਜੀ ਕਿ ਆਪਾਂ ਮੁੜ ਵਸੇਬੇ ਦੇ ਉੱਤੇ, ਜਿਹੜੀ ਫਸਲ ਖਰਾਬ ਹੋ ਗਈ ਆ, ਕਿਸਾਨਾਂ ਲਈ ਮੁੜ ਵਸੇਬੇ ਦੇ ਉੱਤੇ ਕੰਮ ਕਰਨਾ ਜੀ। ਇਹਦੇ ਵਿੱਚ ਡੀਜ਼ਲ ਦੀ ਸੇਵਾ, ਬੀਜ ਦੀ ਤੇ ਖਾਦ ਦੀ ਸੇਵਾ ਤੱਕ ਆਪਾਂ ਜਾਣ ਦੀ ਕੋਸ਼ਿਸ਼ ਕਰਾਂਗੇ। ਸੋ ਇਹਦੇ ਵਿੱਚ ਜਿਹੜੇ ਗਰਾਊਂਡ ਪੱਧਰ ਤੇ ਸਾਡਾ ਸਹਿਯੋਗ ਦਿੰਦੇ ਪਏ ਜੀ Young Innovative Farmers Group, ਜਿਹੜਾ ਇੱਕ ਅਗਾਂਹ ਵਧੂ, ਜਿਹੜੇ ਨਿਸ਼ਕਾਮ ਸੇਵਾ ਕਰਦੇ ਪਏ ਕਿਸਾਨ, ਉਹਨਾਂ ਦਾ ਇੱਕ ਗਰੁੱਪ ਬਣਿਆ ਜੀ, ਇੱਕ ਸਮੂਹ ਬਣਿਆ ਜੀ। ਸੋ ਜਿਹੜਾ ਗਰੁੱਪ ਆ, ਉਹ ਸਾਡੇ ਗਰਾਊਂਡ ਪੱਧਰ ਦੇ ਉੱਤੇ ਮਸ਼ੀਨਰੀ ਦੇ ਰੂਪ ਦੇ ਵਿੱਚ, ਸਮੇਂ ਦੇ ਰੂਪ ਦੇ ਵਿੱਚ, ਸਭ ਤੋਂ ਵੱਡੀ ਗੱਲ, ਉਹ ਸਾਡਾ ਸਹਿਯੋਗ ਦਿੰਦਾ ਪਿਆ। ਉਹਦੇ ਵੱਲੋਂ ਵੀ ਆਪਣਾ ਸਰਦਾਰ ਪਲਵਿੰਦਰ ਸਿੰਘ ਜੀ ਘੁੰਮਣ ਤੇ ਹੋਰ ਸਹਿਯੋਗੀ ਇੱਥੇ ਹਾਜ਼ਰ ਨੇ। ਸੋ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਜੀ ਡਾਕਟਰ ਅਮਰੀਕ ਸਿੰਘ ਜੀ ਦਾ, ਜਿਹੜੇ ਚੀਫ ਐਗਰੀਕਲਚਰ ਆਫੀਸਰ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ ਤੇ ਹੁਣ ਪਦਉੰਨਤ ਹੋ ਕੇ ਜੁਆਇੰਟ ਡਾਇਰੈਕਟਰ ਖੇਤੀਬਾੜੀ ਵਿਭਾਗ ਦੇ ਵਿੱਚ ਉੱਥੇ ਆਪਣੀਆਂ ਸੇਵਾਵਾਂ ਨਿਭਾਉਣਗੇ। ਸੋ ਅੱਜ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਜੀ ਆਪਣੇ ਜਿਹੜੇ ਮੁੜ ਵਸੇਬੇ ਦਾ ਜਿਹੜਾ ਆਪਾਂ ਕਾਰਜ ਜਿਹੜਾ ਆਪਾਂ ਉਲੀਕਿਆ ਜੀ, ਉਹਦੀ ਰਣਸੀਂਹ ਕੇ ਤੱਲੇ ਤੋਂ। ਤੁਸੀਂ ਵੇਖ ਸਕਦੇ ਜੀ ਕਿ ਇਹ ਜਿਹੜੀ ਝੋਨੇ ਦੀ ਫਸਲ ਆ, ਇਹ ਕਿਸ ਖੜੀ ਆ ਜੀ। ਵੇਖਣ ਨੂੰ ਲੱਗਦਾ ਜੀ ਸ਼ਾਇਦ ਇਹਦੇ ਵਿੱਚ ਦਾਣੇ ਭਰੇ ਹੋਣਗੇ, ਤੇ ਮੈਂ ਵੀਰ ਨੂੰ ਵੀ ਬੇਨਤੀ ਕਰੂੰਗਾ ਕਿ ਥੋੜ੍ਹੀ ਦਿਖਾਉਣ ਜੀ। ਆਪਾਂ ਨੂੰ ਲੱਗਦਾ ਵਿੱਚ ਦਾਣੇ ਭਰੇ ਹੋਣਗੇ, ਪਰ ਇਹ ਜਿਹੜੇ ਦਾਣੇ ਆ, ਇਹ ਮਿੱਟੀ ਦੇ ਵਿੱਚ ਜਾਣੇ ਆ ਜੀ। ਭਾਵ ਇਹ ਆ ਕਿ ਕੰਬਾਈਨ ਦੇ ਰਾਹੀਂ ਦਾਣੇ ਆਪਾਂ ਮੰਡੀ ਦੇ ਵਿੱਚ ਲੈ ਕੇ ਨਹੀਂ ਜਾ ਸਕਦੇ। ਸੋ ਉਸ ਸੰਦਰਭ ਦੇ ਵਿੱਚ ਉਸ ਜ਼ਿਮੀਂਦਾਰ ਤੇ ਕੀ ਬੀਤੂਗੀ, ਕਿਸਾਨ ਹੀ ਜਾਣਦਾ ਜੀ। ਸੋ ਪਰ ਸਾਡੀ ਕੋਸ਼ਿਸ਼ ਹੈ ਕਿ ਆਪਾਂ ਇਹਨਾਂ ਵਾਸਤੇ ਕੁਛ ਨਾ ਕੁਛ ਕਰ ਸਕੀਏ, ਇਹਨਾਂ ਸੱਜਣਾਂ ਦੇ ਸਹਿਯੋਗ ਦੇ ਨਾਲ, ਜਿਹੜੇ ਕਿ ਵੱਖੋ ਵੱਖ ਪਲੇਟਫਾਰਮ ਤੇ ਆਪੋ ਆਪਣੇ ਤਰੀਕੇ ਦੇ ਨਾਲ ਸਹਿਯੋਗ ਕਰਦੇ ਪਏ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਸੋ ਮੈਂ ਬੇਨਤੀ ਕਰਦਾ ਡਾਕਟਰ ਅਮਰੀਕ ਸਿੰਘ ਜੀ ਨੂੰ ਕਿ ਚੰਦ ਸ਼ਬਦ ਉਹ ਵੀ ਇੱਥੇ ਸਾਂਝੇ ਕਰਨ ਜੀ।
ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਹੀ ਤੁਹਾਨੂੰ ਕਿ ਫੀਡ ਜਿਹੜੀ ਆਪਣੇ ਫਾਊਂਡੇਸ਼ਨ ਵੱਲੋਂ ਤੇ ਯੰਗ ਇਨੋਵੇਟਿਵ ਫਾਰਮਰ ਵੱਲੋਂ ਅੱਜ ਰਣਸੀਂਹ ਕੇ ਤੱਲਾ ਦੇ ਵਿੱਚ ਮੁੜ ਵਸੇਵੇ ਦਾ ਕੰਮ ਜਿਹੜਾ ਵਾ ਸ਼ੁਰੂ ਕੀਤਾ ਗਿਆ। ਜੇਕਰ ਅਸੀਂ ਦੇਖੀਏ ਤਾਂ ਤਕਰੀਬਨ 1200, 1300 ਏਕੜ ਜਿਹੜੇ ਚਾਰ ਪੰਜ ਪਿੰਡ ਨੇ, ਇਹਦੇ ਵਿੱਚ ਜਿਹੜੇ ਨੇ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਇਹਦੇ ਵਿੱਚ ਤਕਰੀਬਨ 10 ਤੋਂ ਲੈ ਕੇ 15 ਦਿਨ ਜਿਹੜੇ ਆ ਉਹ 5-5, 10-10 ਫੁੱਟ ਜਿਹੜਾ ਪਾਣੀ ਰਿਹਾ ਵਾ ਤੇ ਸਾਰੀ ਦੀ ਸਾਰੀ ਫਸਲ ਜਿਹੜੀ ਆ ਉਹ ਬਰਬਾਦ ਹੋ ਗਈ ਆ। ਇਹਦੇ ਵਿੱਚ ਜੇਕਰ ਜਿਹੜੀ ਅੱਜ ਜਿਸ ਖੇਤ 'ਚ ਆਪਾਂ ਖੜ੍ਹੇ ਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਜੇ ਵੀ ਕੁਛ ਤਾਂ ਜਿਹੜੀਆਂ ਮੁੰਜਰਾਂ ਬਣ ਗਈਆਂ ਸੀ, ਕੁਛ ਉਹ ਜੋ ਬਣੀਆਂ ਨੇ ਉਹਦੇ 'ਚ ਦਾਣੇ ਹੈ ਨਹੀਂ ਆ, ਕੁਛ ਜਿਹੜੀ ਹੁਣ ਜਿਹੜੀਆਂ ਥੱਲਿਓਂ, ਕਿਉਂਕਿ ਥੱਲਿਓਂ ਸਪਰਾਊਟ ਹੀ ਹੋਰ ਹੋ ਰਹੀ ਹੈ ਦੁਬਾਰਾ, ਉਹਨਾਂ ਨੇ ਜਿਹੜੀ ਬੂਟਿਆਂ ਨੇ ਜਿਹੜੀ ਆ ਉਹ ਮੁੰਜਰਾਂ ਕੱਢੀਆਂ ਨੇ, ਉਹਦੀ ਫਲਾਵਰਿੰਗ ਹੋ ਰਹੀ ਹੈ। ਸੋ ਇਹਦੇ ਵਿੱਚ ਕੁਛ ਨਹੀਂ ਨਿਕਲਣਾ। ਸਾਡੇ ਨਾਲ ਨਾਲ ਦੇ ਗੁਆਂਢੀ ਜਿਹੜੇ ਖੇਤ ਲੱਗਾ ਹੀ ਆ, ਉਹ ਵੀ ਉਹਨਾਂ ਕੋਲ ਪੁੱਛਾਂਗੇ, ਕਿਉਂਕਿ ਉਹਨਾਂ ਨੇ ਪਿਛਲੇ 2-3 ਦਿਨ ਪਹਿਲਾਂ ਜਿਹੜਾ ਵਾ ਇੱਕ ਖੇਤ ਜਿਹੜਾ ਸੀ ਇਸੇ ਤਰ੍ਹਾਂ ਦਾ ਜਿਹੜਾ ਸੀ, ਉਹਦੀ ਕਟਾਈ ਕੀਤੀ ਸੀ ਤੇ ਉਹਦੇ ਵਿੱਚੋਂ ਮੇਰੇ ਖਿਆਲ 60-70 ਕਿਲੋ ਜਿਹੜੇ ਦਾਣੇ ਜਿਹੜੇ ਉਹ ਨਿਕਲੇ ਸੀ। ਸੋ ਇਸ ਕਰਕੇ ਇਹਦਾ ਜਿਹੜਾ ਵਾ ਇਕਨੋਮਿਕਲੀ ਆਪਾਂ ਦੇਖੀਏ ਤੇ ਇਹਨੂੰ ਵਾਇਬਲ ਨਹੀਂ ਹੈਗਾ ਕਿ ਇਹਨੂੰ ਆਪਾਂ ਰੱਖ ਸਕੀਏ ਤੇ ਇਹਦੇ ਵਿੱਚ ਕੰਬਾਈਨ ਚਲਾ ਕੇ ਇਹਦੇ ਚੋਂ ਦਾਣੇ ਕੱਢ ਸਕੀਏ। ਸੋ ਅੱਜ ਜਿਹੜਾ ਕਿਉਂਕਿ ਇਹਦੀ ਮੁੜ, ਕਿਉਂਕਿ ਜਿਹੜੀ ਸਭ ਤੋਂ ਵੱਡੀ ਚੁਣੌਤੀ ਕਿਸਾਨ ਦੇ ਅੱਗੇ ਆ, ਉਹ ਹੈਗੀ ਹੈ ਕਿ ਕਣਕ ਬਿਜਾਈ ਵਾਸਤੇ ਖੇਤਾਂ ਨੂੰ ਤਿਆਰ ਕਰਨਾ, ਤੇ ਖੇਤਾਂ ਦੀ ਤਿਆਰੀ ਕਰਨ ਵਾਸਤੇ ਸਰਮਾਇਆ ਚਾਹੀਦਾ, ਸਰਮਾਇਆ ਇਹਨਾਂ ਕੋਲ ਹੈ ਨਹੀਂ ਹੈ।
ਛੋਟੇ ਛੋਟੇ ਫਾਰਮਰ ਨੇ, 3-3, 4-4 ਕਿੱਲੇ, 5-5 ਕਿੱਲੇ ਵਾਸਤੇ ਆ। ਸੋ ਅੱਜ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਤੇ ਇੱਕ
Round Glass.
Round Glass Foundation ਵੱਲੋਂ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਗਿਆ ਵਾ, ਇਹ ਜਿਹੜਾ ਵਾ ਲਗਾਤਾਰ ਜਿਹੜਾ ਵਾ ਉਹ ਚੱਲਦਾ ਰਹੂਗਾ। ਇਹ ਤਕਰੀਬਨ ਜਿਹੜਾ ਵਾ ਉਹ 20 ਅਕਤੂਬਰ ਤੱਕ ਚੱਲੂਗਾ, 20-25 ਅਕਤੂਬਰ ਤੱਕ। ਉਸ ਤੋਂ ਬਾਅਦ ਜਿਹੜੀ ਬਿਜਾਈ ਜਿਹੜੀ ਆ ਉਹ ਵੀ ਇਹੀ ਕਰਨਗੇ, ਕਿਉਂਕਿ ਜਿਹੜੀ ਬੀਜ ਦਾ ਪ੍ਰਬੰਧ ਜਿਹੜਾ ਵਾ ਉਹ ਸਰਕਾਰ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਵਾ ਉਹ ਕੀਤਾ ਜਾਣਾ ਵਾ। ਉਹ ਕੱਲ੍ਹ ਪਰਸੋਂ ਪੋਰਟਲ ਖੁੱਲ੍ਹ ਜੂ, ਉਹਦੇ ਵਿੱਚ ਆਪਾਂ ਔਨਲਾਈਨ ਜਿਹੜਾ ਵਾ ਉਹ ਅਪਲਾਈ ਕਰ ਸਕਦੇ ਆ। ਬਟ ਜਿਹੜੀ ਖਾਦ ਆ ਜਾਂ ਕੋਈ ਟ੍ਰੀਟਮੈਂਟ ਵਾਸਤੇ ਆ, ਨਦੀਨਾਂ ਵਾਸਤੇ ਆ, ਉਹ ਸਾਰੀ ਇਹ ਦੋਵਾਂ ਸੰਸਥਾਵਾਂ ਵੱਲੋਂ ਜਿਹੜਾ ਵਾ ਉਹ ਉਹਦਾ ਪ੍ਰਬੰਧ ਕੀਤਾ ਜਾਏਗਾ। ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਖਾਸ ਕਰਕੇ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ, ਜਿੱਥੇ ਕਿ ਇਹ ਵੀਰ ਜਿਹੜੇ ਨੇ ਸਾਰੇ ਦਿਨ ਰਾਤ ਜਿਹੜੇ ਇੱਥੇ ਲੱਗੇ ਦੇ ਆ, ਆਪੋ ਆਪਣੇ ਜਿਹੜੇ ਵਸੀਲੇ, ਜੋ ਵੀ ਤੁਹਾਡੇ ਕੋਲ ਵਸੀਲੇ ਹੈਗੇ ਆ, ਚਾਹੇ ਟਰੈਕਟਰ ਆ, ਚਾਹੇ ਕੁਛ ਵੀ ਹੈਗਾ ਵਾ, ਖੇਤਾਂ ਵਿੱਚ ਲਿਆਓ ਤਾਂ ਜੋ ਇਹ ਕੰਮ ਜਿਹੜਾ ਵਾ ਉਹ ਜਲਦੀ ਜਲਦੀ ਨੇਪਰੇ ਚੜ੍ਹ ਸਕੇ। ਬਾਕੀ ਗੱਲ ਜਿਹੜੀ ਹੈ ਕਿ ਦੂਜੇ ਦਾਨੀ ਸੱਜਣ ਆ, ਜੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੱਥੇ ਸਾਡੇ ਕੋਲ ਅਨਾਜ ਬਹੁਤ ਹੋ ਗਿਆ, ਲੋਕਾਂ ਕੋਲ ਚਾਰਾ ਬਹੁਤ ਹੋ ਗਿਆ, ਬਟ ਹੁਣ ਇਸ ਵੇਲੇ ਜਿਹੜਾ ਸਾਡਾ ਕੰਮ ਕਰਨ ਦਾ ਵਾ ਕਿ ਇਹਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਇੱਥੇ ਜਿਹੜਾ ਸਹਿਯੋਗ ਕਰੀਏ ਕਿਸਾਨਾਂ ਦਾ। ਤੇ ਜੇ ਤੁਹਾਡੇ ਕੋਲ ਕੋਈ ਵੀ ਚੀਜ਼ ਆ, ਚਾਹੇ ਉਹ ਖਾਦ ਆ, ਚਾਹੇ ਉਹ ਤੇਲ ਆ, ਉਹ ਇੱਥੇ ਪਹੁੰਚਾ ਦਿਓ। ਪੈਸੇ ਦੀ ਲੋੜ ਨਹੀਂ ਹੈਗੀ, ਪੈਸੇ ਨਹੀਂ, ਆਪਾਂ ਨਗਦ, ਜੇ ਕੋਈ ਤੁਸੀਂ ਇਨਪੁਟ ਦੇ ਰੂਪ ਦੇ ਵਿੱਚ ਦੇ ਸਕਦੇ ਤਾਂ ਬਹੁਤ ਵਧੀਆ ਵਾ। ਸੋ ਮੈਂ ਇੱਕ ਹੋਰ ਬੇਨਤੀ ਕਰੂੰਗਾ, ਜਿਹੜੇ ਬਾਹਰੋਂ ਵੀ ਆ ਰਹੇ ਆ, ਕੁਛ ਖਾਦ ਲੈ ਕੇ, ਕੁਛ ਬੀਜ ਲੈ ਕੇ, ਸੋ ਦਾਨੀ ਸੱਜਣੋ, ਜਿਹੜੇ ਇਹੋ ਜਿਹੇ ਦਾਨੀ ਸੱਜਣ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਅੱਜ ਜਿਸ ਤਰ੍ਹਾਂ ਪਿਛਲੇ ਸਮੇਂ ਦੌਰਾਨ ਹੋਇਆ ਕਿ ਜਦੋਂ ਅਨਾਜ ਆਇਆ ਤੇ ਅਨਾਜ ਦੀ ਲੁੱਟ ਪੈ ਗਈ, ਉਹਦੇ ਵਿੱਚ ਬਹੁਤ ਸਾਰੀ ਡੁਪਲੀਕੇਸੀ ਹੋ ਗਈ, ਲੋਕਾਂ ਨੇ ਘਰ ਭਰ ਲਏ। ਪਰ ਮੇਰੀ ਸਾਰੀ ਬੇਨਤੀ ਕਿ ਜਿਹੜੇ ਜਿਹੜੇ ਸੰਸਥਾਵਾਂ ਬੀਜ ਤੇ ਖਾਦ ਲਿਆ ਰਹੀਆਂ ਨੇ, ਉਹਨਾਂ ਨੂੰ ਵੀ ਥੋੜ੍ਹੇ ਉਹਨਾਂ ਦੇ ਜਿਹੜੇ ਉਸ ਏਰੀਏ ਦੇ ਵਿੱਚ ਜਿਹੜੇ ਵੀ ਕੰਮ ਕਰ ਰਹੇ ਆ, ਜਿਹੜੇ ਉੱਥੋਂ ਦੇ ਜਾਣਕਾਰ ਆ, ਉਹਨਾਂ ਨੂੰ ਜ਼ਰੂਰ ਜ਼ਰੂਰ ਉਹਦੇ ਵਿੱਚ ਕੌਨਫੀਡੈਂਸ ਵਿੱਚ ਲੈ ਲਈਏ, ਤਾਂ ਜੋ ਉਹ ਨਾ ਹੋਵੇ ਕਿ ਉਹ ਸਾਰਾ ਕੁਛ ਜਿਹੜਾ ਵਾ ਇੱਕੋ ਘਰ ਵਿੱਚ ਜਾਂਦਾ ਰਹੇ, ਜਾਂ ਉਹਦੇ ਵਿੱਚ ਜੇ ਸਰਕਾਰ ਨੇ ਦਿੱਤਾ ਉਹ ਵੀ ਉੱਥੇ ਚੱਲ ਜਾਵੇ, ਜੇ ਕਿਸੇ ਸੰਸਥਾ ਨੇ ਦਿੱਤਾ ਤਾਂ ਦੁਬਾਰਾ ਦੁਬਾਰਾ ਉੱਥੇ ਨਾ ਜਾਵੇ। ਸੋ ਮੈਨੂੰ ਸਾਰਿਆਂ ਨੂੰ ਉਮੀਦ ਹੈ ਕਿ ਸਾਰੇ ਜਣੇ ਇਸ ਤੇ ਗੱਲ ਤੇ ਗੌਰ ਕਰਨਗੇ ਤੇ ਜਿਹੜੀ ਕਿਸਾਨਾਂ ਦੀ ਅਸਲ ਵਿੱਚ ਮਦਦ ਹੋ ਸਕੇਗੀ, ਕਿਉਂਕਿ ਸਾਡੇ ਕੋਲ ਲਿਸਟਾਂ ਹੈਗੀਆਂ ਨੇ ਇਹ ਪੰਜਾਂ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਫਾਰਮਰ ਦੀ ਕਿੰਨੀ ਕਿੰਨੀ ਜਿਹੜੀ ਆ ਉਹ ਫਸਲ ਬਰਬਾਦ ਹੋਈ ਆ। ਬਾਕੀ ਇਹਦੇ ਵਿੱਚ ਵੀ ਜਿਹੜੀ ਸਾਡੇ ਕੋਲ ਮਾਲ ਵਿਭਾਗ ਆ, ਉਹਨਾਂ ਗਰਦੌਰੀ ਕੀਤੀ ਆ, ਤੇ ਜੇ ਉਹਨਾਂ ਕੋਲ ਵੀ ਆਪਾਂ ਲਿਸਟਾਂ, ਜਿਹੜੇ ਸੱਜਣ ਬੇਲੀ ਬਾਹਰੋਂ ਆ ਰਹੇ ਆ, ਖੇਤੀਬਾੜੀ ਵਿਭਾਗ ਕੋਲ ਲਿਸਟਾਂ ਮੌਜੂਦ ਨੇ, ਉਹਨਾਂ ਕੋਲ ਲਿਸਟਾਂ ਲੈ ਕੇ ਤੁਸੀਂ ਆਪਣੇ ਆਪਣੇ ਦੇ ਸਕਦੇ ਜੇ, ਉਹਨਾਂ ਕੋਲ ਮਾਰਕ ਕਰ ਸਕਦੇ ਵੀ ਇਹਨਾਂ ਨੂੰ ਇਹ ਚੀਜ਼ ਦੇਤੀ ਆ, ਦੁਬਾਰਾ ਨਾ ਦਿੱਤੀ ਜਾਵੇ। ਜਾਂ ਆਪਾਂ ਮਾਰਕ ਕਰ ਲਈਏ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿਹੜੀ ਕਿਹੜੀ ਸੰਸਥਾ ਨੇ ਕੰਮ ਕਰਨਾ ਵਾ, ਉਹਨੇ ਕੋਈ ਸਾਰੀ ਸੰਸਥਾਵਾਂ ਉੱਥੇ ਵੜੀ ਜਾਣ। ਸੋ ਸਾਰਿਆਂ ਨੂੰ ਦੁਬਾਰਾ ਫਿਰ ਬੇਨਤੀ ਆ, ਧੰਨਵਾਦ ਆ ਕਿ ਸਾਡੇ ਨੌਜਵਾਨਾਂ ਦਾ, ਜਿਨ੍ਹਾਂ ਨੇ ਕਿ ਦਿਨ ਰਾਤ ਕਰਕੇ ਤਕਰੀਬਨ 400 ਏਕੜ ਦੇ ਵਿੱਚ ਜਿਹੜੀ ਆ ਉਹ ਜਿਹੜੀ ਆ ਰੀਹੈਬਿਲਿਟੇਸ਼ਨ ਜਿਹੜੀ ਆ ਕਰ ਦਿੱਤੀ ਆ, ਮੁੜ ਵਸੇਵਾ ਕਰਤਾ ਵਾ। ਉਹਦੇ ਚ ਪਰਾਲੀ ਵੀ ਸਾਂਭ ਦਿੱਤੀ ਆ, ਬੇਲਰ ਵੀ ਲੱਗੇ, ਕਟਰ ਵੀ ਲੱਗਿਆ, ਸੁਪਰ ਸੀਡਰ, ਅੱਜ ਸੁਪਰ ਸੀਡਰ ਸ਼ੁਰੂ ਕੀਤਾ ਵਾ। ਸੋ ਇਹ ਲਗਾਤਾਰ ਜਿਹੜਾ ਚੱਲਦਾ ਰਹੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਚਲੋ, ਕਰ ਕਲਮਾਂ ਨਾਲ ਆਪਾਂ ਅੱਗੇ ਸ਼ੁਰੂਆਤ ਕਰਾਂਗੇ। ਸੋ ਇਹ ਮੈਂ ਦੱਸਣਾ ਚਾਹੁੰਦਾ, ਜਿੱਦਾਂ ਆਪਾਂ ਡੀਜ਼ਲ ਪੰਪ ਤੋਂ ਡੀਜ਼ਲ ਲੈਣ ਦਾ ਜੀ ਡਰਮ ਦੇ ਵਿੱਚ, ਸੋ ਹੁਣ ਇੱਕ ਆ 20 ਲੀਟਰ ਦੀ ਟੈਂਕ ਹੈ ਜੀ, ਇਹ ਤੁਸੀਂ ਦਿਖਾਓ ਵੀ।
ਇਹ 20 ਲੀਟਰ ਦਾ ਇੱਕ ਕੰਟੇਨਰ ਹੈ ਜੀ। ਇਹ 20 ਲੀਟਰ ਕੰਟੇਨਰ ਦੇ ਵਿੱਚ ਆਪਾਂ ਭਰ ਲਿਆ ਜੀ, ਮਿੰਤੀ ਹੋ ਗਈ ਇਹਦੇ ਵਿੱਚ। ਇਹ 20 ਲੀਟਰ ਕੰਟੇਨਰ ਹੁਣ ਆਪਾਂ ਟਰੈਕਟਰ ਦੇ ਵਿੱਚ ਜਿਹੜੇ ਆਪਾਂ ਜ਼ਮੀਨ ਦੀ ਤਿਆਰੀ ਕਰਨੀ ਆ ਜੀ, ਥੋੜ੍ਹਾ ਪਿੱਛੇ ਜੀ, ਜਿਹੜੀ ਆਪਾਂ ਜ਼ਮੀਨ ਦੀ ਤਿਆਰੀ ਕਰਨੀ ਆ ਜੀ, ਇਸ ਟਰੈਕਟਰ ਦੇ ਵਿੱਚ ਆਪਾਂ ਪਾਵਾਂਗੇ ਤੇ ਪਾ ਕੇ ਆਪਾਂ ਹੁਣ ਅੱਗੇ ਸ਼ੁਰੂਆਤ ਕਰਾਂਗੇ ਜੀ। ਡਾਕਟਰ ਸਾਹਿਬ ਨੂੰ ਨਾਲ ਲੈ ਕੇ ਜਾਵਾਂਗੇ, ਜਿਹੜੇ ਖੇਤਾਂ ਦੇ ਵਿੱਚ ਕਹਿ ਲਓ ਕਿ ਪਰਾਲ ਜੇ ਹੈਗਾ ਜੀ, ਉਹਨਾਂ ਖੇਤਾਂ ਦੀ ਤਿਆਰੀ ਕਰਨੀ ਅਗਲੀ ਫਸਲ ਵਾਸਤੇ। ਉੱਥੇ ਫਿਰ ਆਪਾਂ ਇਹਦੀ ਇਸ ਟਰੈਕਟਰ ਦੇ ਰਾਹੀਂ ਤਿਆਰੀ ਕਰਾਂਗੇ ਉਸ ਖੇਤ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਸ ਏਰੀਏ ਦੇ ਵਿੱਚ ਰਾਵੀ ਦਰਿਆ ਨੇ ਕਾਫੀ ਬਹੁਤ ਵੱਡੇ ਪੱਧਰ ਦੀ ਮਾਰ ਕੀਤੀ ਹੈ ਜੀ। ਜੇ ਅੱਜ ਤੋਂ ਆਪਾਂ ਕੋਈ 25-30 ਦਿਨ ਪੁਰਾਣੀ ਗੱਲ ਕਰ ਲਈਏ ਤੇ 4-4 5-5 ਫੁੱਟ ਪਾਣੀ ਇਸ ਏਰੀਏ ਦੇ ਵਿੱਚ ਆ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਘਰਾਂ ਦਾ ਬਹੁਤ ਨੁਕਸਾਨ ਹੋਇਆ, ਫਰਨੀਚਰ ਦਾ ਬਹੁਤ ਨੁਕਸਾਨ ਹੋਇਆ, ਘਰਾਂ ਦੀਆਂ ਨੀਹਾਂ ਬਹਿ ਗਈਆਂ। ਉਸ ਤੋਂ ਜਿਹੜਾ ਵੱਡਾ ਨੁਕਸਾਨ ਹੈ, ਜਿਹੜੀ ਖੜੀ ਫਸਲ ਸੀ ਝੋਨੇ ਦੀ, 100% ਏਰੀਏ, ਇਸ ਏਰੀਏ ਦੇ ਵਿੱਚ 100% ਫਸਲ ਜਿਹੜੀ ਝੋਨੇ ਦੀ ਖਰਾਬ ਹੋ ਗਈ। ਜੇ ਅੱਜ ਦੀ ਗੱਲ ਕਰੀਏ, ਲੋਕਾਂ ਨੇ ਮਤਲਬ ਇਹਨਾਂ ਖੇਤਾਂ ਦੇ ਵਿੱਚ ਕੰਬਾਈਨਾਂ ਵੀ ਨਹੀਂ ਵੜੀਆਂ। ਉਹ ਜਿਹੜਾ ਝੋਨਾ ਆ, ਲੋਕੀ ਮਜਬੂਰ ਆ ਪੈਲੀਆਂ ਦੇ ਵਿੱਚ ਵਾਹੁਣ ਦੀ, ਤਾਂ ਜੋ ਅਗਲੀ ਜਿਹੜੀ ਫਸਲ ਉਹਦੀ ਤਿਆਰੀ ਲਈ ਜ਼ਮੀਨ ਤਿਆਰ ਕੀਤੀ ਜਾ ਸਕੇ। ਸੋ ਇਸੇ ਸੰਦਰਭ ਦੇ ਵਿੱਚ Roundglass Foundation ਨੇ ਬੀੜਾ ਚੁੱਕਿਆ ਜੀ ਕਿ ਆਪਾਂ ਵੀ ਇਸ ਏਰੀਏ ਦੇ ਵਿੱਚ ਕੁਝ ਕੁ ਪਿੰਡ ਅਡਾਪਟ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਆਉਣ ਵਾਲੀ ਫਸਲ ਹੈ ਜੀ ਹਾੜੀ ਦੀ, ਉਹਦੀ ਤਿਆਰੀ ਕਰਾ ਸਕੀਏ, ਉਹਦਾ ਬੀਜ ਮੁਹੱਈਆ ਕਰਾ ਸਕੀਏ, ਖਾਦ ਮੁਹੱਈਆ ਕਰਾ ਸਕੀਏ ਤੇ ਡੀਜ਼ਲ ਮੁਹੱਈਆ ਕਰਾ ਸਕੀਏ ਕਿਸਾਨਾਂ ਨੂੰ। ਉਸੇ ਸੰਦਰਭ ਦੇ ਵਿੱਚ ਆਪਾਂ ਸ਼ੁਰੂਆਤ ਕੀਤੀ ਆ ਜੀ ਇਹਨਾਂ ਪਿੰਡਾਂ ਦੇ ਵਿੱਚ। ਸ਼ੁਰੂਆਤੀ ਤੌਰ ਤੇ ਆਪਾਂ ਪੰਜ ਪਿੰਡ ਅਡਾਪਟ ਕਰਨ ਲੱਗੇ ਜੀ: ਬੜਿਆਰ ਨਬੀ ਨਗਰ, ਰਣਸੀਂਹ ਤੱਲਾ ਤੇ ਇਸ ਤੋਂ ਇਲਾਵਾ ਦਬੁਰਜੀ ਤੇ ਰਾਮਪੁਰ। ਸੋ ਇਹ ਪੰਜ ਪਿੰਡ ਆਪਣਾ ਪਹਿਲ ਦੇ ਆਧਾਰ ਤੇ ਆਪਾਂ ਇਹਨਾਂ ਨੂੰ ਅਡਾਪਟ ਕਰਨ ਲੱਗੇ। ਇਹਦੇ ਵਿੱਚ ਜਿਹੜੇ ਸਾਡੇ ਸਹਿਯੋਗੀ ਆ ਜੀ, ਯੰਗ ਇਨੋਵੇਟਿਵ ਫਾਰਮਰ, ਇੱਕ ਜਿਹੜੇ ਅਗਾਂਹ ਵਧੂ ਕਿਸਾਨ ਆ ਜੀ, ਜਿਹੜੇ ਨਿਸ਼ਕਾਮ ਸੇਵਾ ਕਰਦੇ ਪਏ ਆ ਜੀ ਕਿਸਾਨ ਕਿਸਾਨ ਹਿੱਤਾਂ ਦੇ ਲਈ, ਉਹ ਇੱਕ ਕੁਝ ਕੁ ਜ਼ਿਮੀਂਦਾਰਾਂ ਦਾ ਗਰੁੱਪ ਬਣਿਆ ਜੀ ਤੇ ਉਹਨਾਂ ਨੇ ਉਸ ਗਰੁੱਪ ਨੂੰ ਨਾਮ ਦਿੱਤਾ ਜੀ ਯੰਗ ਇਨੋਵੇਟਿਵ ਫਾਰਮਰ ਗਰੁੱਪ। ਉਹਨਾਂ ਦੇ ਨੁਮਾਇੰਦੇ ਜਿਹੜੇ ਸਰਦਾਰ ਬਲਵਿੰਦਰ ਸਿੰਘ ਘੁੰਮਣ ਜੀ, ਉਹ ਸਾਡੇ ਨਾਲ ਮੌਜੂਦ ਆ ਜੀ। ਸੋ ਉਹਦੀ ਸ਼ੁਰੂਆਤ ਦੇ ਤੌਰ ਤੇ ਅੱਜ ਆਪਾਂ 5 ਅਕਤੂਬਰ ਨੂੰ ਉਹਦੀ ਸ਼ੁਰੂਆਤ ਕਰਨ ਲੱਗੇ ਜੀ। ਉਹਦੀ ਸ਼ੁਰੂਆਤ ਦੇ ਤੌਰ ਤੇ ਵਿੱਚ ਅੱਜ ਆਪਾਂ ਡੀਜ਼ਲ ਪੰਪ ਤੇ ਆਏ ਜੀ। ਸੋ ਇਹਦੇ ਵਿੱਚ ਆਪਾਂ ਡਰਮਾਂ ਦੇ ਵਿੱਚ ਡੀਜ਼ਲ ਪਵਾ ਲਿਆ ਤੇ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਪਿੰਡ ਹੈ ਜੀ, ਜਿਨ੍ਹਾਂ ਪਿੰਡਾਂ ਦੇ ਵਿੱਚ ਆਪਾਂ ਪੰਜਾਂ ਪਿੰਡਾਂ 'ਚ ਸ਼ੁਰੂਆਤ ਕਰਨੀ ਜੀ, ਉਹਨਾਂ ਪਿੰਡਾਂ ਵਿੱਚ ਇਹ ਜਿਹੜੇ ਆਪਾਂ ਡਰਮ ਲੈ ਕੇ ਜਾਵਾਂਗੇ ਤੇ ਉਹਦੇ ਵਿੱਚ ਆਪਾਂ ਅੱਜ ਜਿਹੜੀ ਜ਼ਮੀਨ ਦੀ ਤਿਆਰੀ ਦੀ ਸ਼ੁਰੂਆਤ ਕਰਾਂਗੇ। ਸੋ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ ਹਾਂ ਤੇ ਮੈਂ ਧੰਨਵਾਦ ਕਰਦਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ, ਇਹਨਾਂ ਦੇ ਮੈਂਬਰਾਂ ਦਾ, ਬਾਜਵਾ ਸਾਹਿਬ ਦਾ, ਪਲਵਿੰਦਰ ਸਿੰਘ ਜੀ, ਨਵਤੇਜ ਸਿੰਘ ਜੀ ਤੇ ਹੋਰ ਵੀ ਸਮੁੱਚੇ ਮੈਂਬਰਾਂ ਦਾ, ਜਿਨ੍ਹਾਂ ਦਾ ਮੈਂ ਨਾਮ ਨਹੀਂ ਜਾਣਦਾ। ਧੰਨਵਾਦ ਤੁਹਾਡਾ ਕਿ ਗਰਾਊਂਡ ਪੱਧਰ ਦੇ ਉੱਤੇ ਜਿਹੜੀ ਤੁਸੀਂ ਸਾਡਾ ਸਹਿਯੋਗ ਦਿੰਦੇ ਪਏ ਜੀ, ਜਿਹੜੀ ਇਹ ਕਿਸਾਨਾਂ ਤੱਕ ਪਹੁੰਚ ਕਰਵਾਉਂਦੇ ਪਏ ਤੇ ਆਪਣੀ ਮਸ਼ੀਨਰੀ ਤੇ ਆਪਣਾ ਸਮਾਂ, ਸਭ ਤੋਂ ਵੱਡਾ ਸਮਾਂ, ਜਿਹੜਾ ਸਮਾਂ ਤੁਸੀਂ ਆਪਣਾ ਦਿੰਦੇ ਪਏ, ਧੰਨਵਾਦ ਤੁਹਾਡਾ। ਸੋ ਕਿਸਾਨ ਵੀਰੋ, ਇਹ ਮੈਂ ਸੂਚਨਾ ਦੇਣੀ ਸੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਖਾਲਸਾ। ਦੇਖ ਸਕਦੇ ਆ ਜੀ, ਆਹ ਝੋਨਾ ਬਿਲਕੁਲ ਹੋ ਗਿਆ ਜੀ। ਇਹ ਚ ਕੰਬਾਈਨ ਨਹੀਂ ਜਾਣੀ ਜੀ, ਇਹ ਝੋਨਾ ਵਿੱਚ ਆਉਣਾ ਪੈਣਾ ਜੀ। ਇਹਦਾ ਆਪਾਂ ਸ਼ੁਰੂਆਤ ਕਰਨ ਲੱਗੇ। ਇਹ ਸ਼ੁਰੂਆਤ ਕਰਨ ਲੱਗੇ ਜੀ ਆਪਾਂ ਕਿ ਤੁਸੀਂ ਹੁਣ ਤਰਾਸਦੀ ਵੇਖੋ ਕੀ ਬੀਤੂਗੀ ਕਿਸਾਨ ਤੇ, ਜਿਹਨੇ ਪੁੱਤਾਂ ਵਾਂਗੇ ਫਸਲ ਪਾਲੀ ਤੇ ਉਹਨੂੰ ਹੜ੍ਹਾਂ ਦੀ ਮਾਰ ਕਰਕੇ ਉਹਨੂੰ ਵਾਹੁਣੀ ਪੈ ਰਹੀ ਹੈ। ਸੋ ਅਸਲ ਤਰਾਸਦੀ ਗਰਾਊਂਡ ਲੈਵਲ ਤੇ ਵੇਖਿਆ ਜਾਵੇ ਇਹ ਹੈ ਜੀ ਕਿ ਇਸ ਕਿਸਾਨ ਵਾਸਤੇ ਜਿਹੜਾ ਟਰੈਕਟਰ ਹੈ ਜਿਹਦੇ ਵਾਸਤੇ ਇਹ ਝੋਨਾ ਵਾਹੁਣਾ ਕਿੰਨਾ ਔਖਾ ਹੋਊਗਾ। ਸੋ ਬਹੁਤ ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਸ ਠੀਕ, ਬਹੁਤ ਬਹੁਤ ਬੰਦ ਕਰ। ਬਸ ਬਸ, ਆਪਾਂ ਇੱਕ ਵੀਡੀਓ ਬਣਾ ਲਈਏ ਤੇ ਫਿਰ ਸ਼ੁਰੂਆਤ ਕਰਦੇ ਹਾਂ।
ਵਧੀਆ, ਵਧੀਆ।
ਇੱਕ ਵੀਡੀਓ ਬਣਾ ਕੇ ਨਾ ਡਾਕਟਰ ਸਾਹਿਬ ਨਾਲ ਲੈ ਕੇ ਫਿਰ ਸ਼ੁਰੂਆਤ ਕਰਦੇ ਹਾਂ।
ਇੱਕ ਮਿੰਟ ਬੰਦ ਕਰੀਂ, ਇੱਕ ਮਿੰਟ ਬੰਦ ਕਰੀਂ।